ਬੀਤੀ ਦੇਰ ਰਾਤ ਜਿੱਥੇ ਸਾਰਾ ਦੇਸ਼ 15 ਅਗਸਤ ਦੀ ਖੁਸ਼ੀਆਂ ਮਨਾਉਣ ਦੀਆਂ ਤਿਆਰੀਆਂ ਵਿੱਚ ਝੂਮਿਆ ਹੋਇਆ ਸੀ ਅਤੇ ਪ੍ਰਸ਼ਾਸਨ ਵੀ ਚਾਕ ਚੌਬੰਦ ਸੀ, ਪਰ ਇਸ ਦੇ ਬਾਵਜੂਦ ਜ਼ਿਲ੍ਹਾ ਫਾਜ਼ਿਲਕਾ ਦੇ ਸ਼ਹਿਰ ਫਾਜ਼ਿਲਕਾ ਦੇ ਬੱਸ ਸਟੈਂਡ ਦੇ ਨਾਲ ਵਾਲੀ ਗਲੀ ਵਿੱਚ ਰਾਤ ਚੋਰਾਂ ਵੱਲੋਂ ਇੱਕ ਘਰ ਦੀ ਦੋ ਵਾਰ ਚੋਰੀ ਕੀਤੀ ਗਈ। ਪਹਿਲਾਂ ਕਾਰ ਚੱਕ ਕੇ ਲੈ ਗਏ ਅਤੇ ਫਿਰ ਘਰ ਦੇ ਬਾਹਰ ਲੱਗੀ ਮੋਟਰ। ਘਰ ਮਾਲਕ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੇਰਾ ਨਾਮ ਨਵੀਨ ਸ਼ਰਮਾ ਹੈ, ਬਸਤੀ ਹਜੂਰ ਸਿੰਘ ਦੇ ਰਹਿਣ ਵਾਲੇ ਹਾਂ ਅਸੀਂ, ਬੱਸ ਸਟੈਂਡ ਦੀ ਬੈਕ ਸਾਈਡ ਤੇ। ਤੇ ਸ਼ਹਿਰ ਵਿੱਚ ਦਿਨੋਂ ਦਿਨ ਘਟਨਾਵਾਂ ਵੱਧ ਰਹੀਆਂ ਨੇ ਤੇ ਅਸੀਂ ਇਸ ਗੱਲ ਤੋਂ ਹੈਰਾਨੀ ਹੈ ਸਾਨੂੰ ਵੀ 14-15 ਅਗਸਤ ਦੇ ਦਿਨ ਚੱਲ ਰਿਹਾ, ਜਦ ਕਿ ਬੜੀ ਹਾਈ ਸਿਕਿਉਰਿਟੀ ਹੁੰਦੀ ਆਲ ਓਵਰ ਇੰਡੀਆ ਵਿੱਚ, ਤੇ ਰਾਤ ਨੂੰ, ਰਾਤ ਨਹੀਂ, ਸਵੇਰ 3 ਵਜੇ ਸਾਡੀ ਇੱਥੇ ਵੈਗਨਰ ਕਾਰ PB 22W 5466 white colour ਦੀ ਘਰ ਦੇ ਬਾਹਰ ਹੀ ਖੜੀ ਸੀ ਤੇ ਉਹ ਰਾਤ ਚੋਰ ਜਿਹੜੇ ਐ ਲੈ ਗਏ ਨੇ। ਉਸ ਤੋਂ ਮਾੜਾ ਕੰਮ ਇਹ ਵੀ ਨਾਲ ਮੋਟਰ ਵੀ ਸਾਡੀ ਲਾਹ ਕੇ ਲੈ ਗਏ ਨੇ ਪਾਣੀ ਵਾਲੀ। ਉਸ ਤੋਂ ਬਾਅਦ ਮਤਲਬ ਦੋ ਦੋ ਜੋੜੀਆਂ ਚੋਰਾਂ ਦੀਆਂ ਆਈਆਂ ਨੇ। ਪਹਿਲਾਂ ਕਾਰ ਲੈ ਗਏ ਨੇ, ਫਿਰ ਦੁਬਾਰੇ ਚੋਰ ਆਇਆ ਗੰਦ ਵਾਲੀ ਰੇਹੜੀ ਲੈ ਕੇ ਤੇ ਉਹਦੇ ਤੇ ਮੋਟਰ ਲਾਹ ਕੇ ਲੈ ਗਿਆ ਪਾਣੀ ਵਾਲੀ। ਅਸੀਂ ਮੋਟਰ ਨੂੰ ਦੇਖਿਆ, ਫਿਰ ਉਸ ਤੋਂ ਬਾਅਦ ਪਤਾ ਲੱਗਿਆ ਸਾਡੀ ਕਾਰ ਵੀ ਲੈ ਗਏ ਨੇ। ਹੁਣ ਸਾਡੇ ਕੋਲ ਸੀਸੀਟੀਵੀ ਫੁਟੇਜ ਆਈ ਹੈ, ਰਾਜਸਥਾਨ ਨੰਬਰ ਦੀ ਇੱਕ ਗੱਡੀ ਜੈਨ ਜਿਹੜੀ 2:58 ਮਿੰਟ ਤੇ ਗਲੀ 'ਚ ਐਂਟਰ ਕਰਦੀ ਹੈ ਤੇ ਗੱਡੀ ਇੱਥੋਂ ਰੋੜ ਕੇ 20 ਮੀਟਰ ਦੂਰੀ ਤੇ ਸਟਾਰਟ ਕਰਕੇ ਉਹ ਗੱਡੀ ਲੈ ਗਏ ਨੇ। ਉਹ ਤੁਹਾਨੂੰ ਸੀਸੀਟੀਵੀ ਫੁਟੇਜ ਹੈ ਜਿਹੜੀ ਉਹ ਅਸੀਂ ਦੇ ਦਿੰਦੇ ਹਾਂ। ਦੋਨੋਂ ਫੁਟੇਜ ਸਾਡੇ ਕੋਲ ਨੇ, ਇੱਕ 3:40 ਤੇ ਮੋਟਰ ਲਾਹੀ ਗਈ ਹੈ ਤੇ 2:58 ਤੇ ਜਿਹੜੀ ਸਾਡੀ ਕਾਰ ਲੈ ਕੇ ਇੱਧਰ ਗਏ ਨੇ। ਸਾਰੇ ਮਹੱਲੇ ਸੀਸੀਟੀਵੀ ਲੱਗੇ ਆ। ਵੈਸੇ ਸਾਡੇ ਕੋਲ ਇੱਕ ਫੁਟੇਜ ਆ ਗਈ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤੇ ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈ ਤੇ ਜੇ ਇਦਾਂ ਹੀ ਗੱਡੀਆਂ ਮੋਟਰਾਂ ਚੋਰੀਆਂ ਹੋਣ ਲੱਗ ਪੈਣਗੀਆਂ ਤਾਂ ਬੜਾ ਮੁਸ਼ਕਲ ਹੋ ਜਾਏ।
ਕਿਹੜੇ ਕਲਰ ਦੀ ਗੱਡੀ?
ਵਾਈਟ ਕਲਰ ਦੀ ਗੱਡੀ ਹੈ, 2006 ਮਾਡਲ, PB 22W 5466 ਗੱਡੀ ਵੈਗਨਾਰ।
ਕੀ ਕਹਿਣਾ ਚਾਹੋਗੇ ਚੋਰੀ ਦੀ ਵਾਰਦਾਤ ਨੂੰ?
ਚੋਰੀ ਬਹੁਤ ਅੱਤ ਦੀਆਂ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ ਤੇ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਆਪਦੀਆਂ ਗੱਡੀਆਂ ਜਿਹੜੀਆਂ ਨਾ 1000 ਰੁਪਏ ਮਹੀਨਾ ਗੈਰੇਜ ਲੈ ਕੇ ਉਹਦੇ ਅੰਦਰ ਰੱਖੋ। ਇੰਨੀਆਂ ਮਹਿੰਗੀਆਂ ਗੱਡੀਆਂ ਜੇ ਗਲੀਆਂ 'ਚ ਚੋਰੀਆਂ ਹੋਣ ਲੱਗ ਪੈਣਗੀਆਂ ਤੇ ਕੱਲ੍ਹ ਨੂੰ ਕੀ, ਲਾਅ ਐਂਡ ਆਰਡਰ ਦੀ ਸਥਿਤੀ ਬੜੀ ਗੰਭੀਰ ਹੋ ਚੁੱਕੀ ਹੈ।
ਬੰਦਿਆਂ ਦੀ ਕੋਈ ਫੋਟੋ ਵਗੈਰਾ ਕਲੀਅਰ ਆ ਰਹੀ ਹੈ?
ਬੰਦਿਆਂ ਦੀਆਂ ਫੋਟੋ ਜਿਹੜੀਆਂ ਤਾਂ ਸੀਸੀਟੀਵੀ ਉਹਦੇ 'ਚ ਤਾਂ ਨਹੀਂ ਕਲੀਅਰ ਆ ਰਹੀ, ਪਰ ਗੱਡੀ ਜਿਹੜੀ ਨਾਲ ਜੈਨ ਲੈ ਕੇ ਆਏ ਨੇ, ਉਹ ਜੈਨ ਦਾ ਨੰਬਰ, ਜੈਨ ਗੱਡੀ ਦਾ ਨੰਬਰ ਆ ਗਿਆ ਸਾਡੇ ਕੋਲ, ਰਾਜਸਥਾਨ ਦੀ ਗੱਡੀ ਹੈ ਤੇ ਉਹ ਤੁਹਾਨੂੰ ਅਸੀਂ ਸੀਸੀਟੀਵੀ ਫੁਟੇਜ ਥਾਣੇ ਵੀ ਦੇ ਕੇ ਆਣੇ ਆ ਤੇ ਤੁਹਾਨੂੰ ਵੀ ਦਾਂਗੇ।
ਤੇ ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਰਿਟਨ ਦੇ ਕੇ ਆਏ ਆ ਜੀ। ਜਿਹੜੀ ਗੱਡੀ ਉਹ ਜੈਨ ਲੈ ਕੇ ਆਏ ਨੇ, ਉਹਦਾ ਨੰਬਰ ਹੈ RJ 14 4C 2560, Vikram Singh ਨਾਂ ਤੇ ਗੱਡੀ ਹੈ ਜੈਨ, ਜਿਹੜੀ ਉਹ ਗੱਡੀ ਤੇ ਫੋਰਥ ਓਨਰ ਨੇ ਉਹਨਾਂ ਦੇ, ਤੇ ਉਹ ਰਾਤ ਨਾਲ ਜੈਨ ਗੱਡੀ ਲੈ ਕੇ ਆਏ ਨੇ। ਜੈਨ ਗੱਡੀ ਨਾਲ ਟੋਚਨ ਪਾ ਕੇ ਉਹ ਗਾਂਹ ਲੈ ਕੇ ਗਏ ਨੇ। ਉਸ ਤੋਂ ਬਾਅਦ ਉਹ ਗੱਡੀ, ਦੋਨਾਂ ਗੱਡੀਆਂ ਦੀ ਫੁਟੇਜ ਹੈ ਜਿਹੜੀ ਸਾਡੇ ਕੋਲ ਆ ਗਈ ਹੈ ਤੇ ਮੀਡੀਆ ਨੂੰ ਵੀ ਦਿੱਤੀ ਜਾਊਗੀ ਤੇ ਆਪਣੇ ਥਾਣੇ ਵੀ ਐਸਐਸਪੀ ਸਾਹਿਬ ਨਾਲ ਵੀ ਗੱਲ ਕਰਨ ਚੱਲੇ ਹਾਂ ਅਸੀਂ ਹੁਣ, ਤੇ ਉਹਨਾਂ ਨੂੰ ਵੀ ਜਾ ਕੇ ਦੇ ਕੇ ਆਨੇ ਆ। ਹੋਰ ਵੀ ਕੈਮਰੇ ਲੱਗੇ ਨੇ ਆਸ-ਪਾਸ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗੇ ਵੀ ਜਿਹੜੇ ਉਹਨਾਂ ਨੇ ਹਾਈਟੈਕ ਕੈਮਰੇ ਲਾਏ ਹੋਏ ਨੇ ਸਾਰੇ ਸ਼ਹਿਰ ਵਿੱਚ, ਬੱਸ ਸਟੈਂਡ ਦੇ ਕੋਲ ਵੀ ਲੱਗਿਆ ਜਿਹੜੇ ਪਾਸੋਂ ਆਏ ਨੇ, ਤੇ ਉਹ ਕੈਮਰੇ ਵੀ ਚੈੱਕ ਕਰਨ ਤੇ ਹਾਈਵੇ ਤੇ ਵੀ ਚੈੱਕ ਕਰਨ, ਕਿਉਂਕਿ ਗਏ ਇਧਰੋਂ ਫਲਾਈਓਵਰ ਦੇ ਥੱਲੋਂ ਹੀ ਹੋਣੇ ਨੇ। ਤੇ ਕੈਮਰੇ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਸਾਡੀ ਵੀ ਜਿੰਨੇ ਵੀ ਵੱਡੇ ਕੈਮਰੇ ਲੱਗੇ ਹੋਏ ਨੇ ਇਹਨਾਂ ਦੇ, ਤੇ ਉਹਨਾਂ ਤੇ ਚੈੱਕ ਕਰਕੇ ਤੇ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਿਆ ਜਾਵੇ।
ABN ਨਿਊਜ਼ ਚੈਨਲ देखने वाले सभी दर्शकों से हम अपील करते हैं कि ABN ਨਿਊਜ਼ ਚੈਨਲ पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।